Sidhu Moose Wala ਦੀ ਯਾਦਗਾਰ ਤੇ ਪਹੁੰਚਿਆ ਰਾਜਸਥਾਨ ਤੋਂ ਸਭ ਤੋਂ ਵੱਡਾ ਫੈਨ। ਤਪਦੀ ਗਰਮੀ ਦੇ ਵਿੱਚ ਵੀ ਪਹੁੰਚਿਆ ਨੰਗੇ ਪਿੰਡੇ ਤੇ ਪਿੰਡੇ ਉੱਪਰ ਬਣਾ ਰੱਖੇ ਨੇ ਸਿੱਧੂ ਮੂਸੇਵਾਲਾ ਦੇ ਹਜ਼ਾਰਾਂ ਰੁਪਈਆਂ ਦੇ ਟੈਟੂ। ਖੁਦ ਕਰਦਾ ਹੈ ਰੇਹੜੀ ਫੜ੍ਹੀ ਦਾ ਕੰਮ ਤੇ ਮੂਸੇ ਆ ਕੇ ਹੋ ਗਿਆ ਭਾਵੁਕ। 50,000 ਰੁਪਈਆ ਮੁੰਡੇ ਨੇ ਟੈਟੂਆਂ ਦੇ ਉੱਤੇ ਲਾਇਆਗਾ। ਕੀ ਕਹਿੰਦਾਗਾ, ਆਜੋ ਕਰਦੇ ਆਂ ਗੱਲਬਾਤ।
ਸਤਿ ਸ਼੍ਰੀ ਅਕਾਲ ਦੋਸਤੋ, ਸਿੱਧੂ ਮੂਸੇਵਾਲੇ ਦਾ ਬਾਈ ਫੈਨ ਆਇਆਗਾ 350 ਕਿਲੋਮੀਟਰ ਤੋਂ ਤਪਦੀ ਗਰਮੀ ਦੇ ਵਿੱਚ, ਉਹ ਵੀ ਨੰਗੇ ਪਿੰਡੇ, ਤੇ ਰਾਜਸਥਾਨ ਦੇ ਵਿੱਚੋਂ ਆਇਆ। ਬਾਈ ਨਾਲ ਕਰਾਉਂਦੇ ਆ ਗੱਲਬਾਤ। ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਬਾਈ, ਮਤਲਬ ਯਾਰ ਕੀ ਕੰਮ ਕਾਰ ਕਰਦੇ ਹੋ ਤੁਸੀਂ?
ਕੰਮ ਕਰਦੇ ਜੀ, ਆਹੀ ਫੇਰੀ ਦਾ ਕੰਮ ਕਰਦੇ ਆ ਪਿੰਡਾਂ ਦੇ ਵਿੱਚ, ਤਪਦੇ ਧੁੱਪ ਦੇ ਵਿੱਚ ਫੇਰੀ ਲਾਉਣੇ, ਛੋਲੇ ਛੂਲੇ ਵੇਚਦੇ ਆ ਰਾਜਸਥਾਨ ਦੇ।
ਅੱਛਾ।
ਅੰਗੂਰ ਹੋਏ, ਫਲ ਫਲੂਟ ਹੋਏ।
ਠੀਕ ਹੈ।
ਸੇਬ ਸੂਬ ਹੋਏ, ਇਹ ਵੇਚਦੇ ਆ।
ਪਿਓਰ ਰਾਜਸਥਾਨ ਦੇ ਹੋ ਤੁਸੀਂ?
ਰਾਜਸਥਾਨ ਦੇ।
ਤੇ ਬਾਈ, ਜਿਹੜੇ ਤੁਸੀਂ ਟੈਟੂ ਬਣਵਾਏ, ਪਹਿਲਾਂ ਤਾਂ ਟੈਟੂ ਦਿਖਾਓ ਸਾਡੇ ਦੋਸਤਾਂ ਨੂੰ। ਦੋਸਤੋ, ਜਿਵੇਂ ਤੁਸੀਂ ਚੈੱਕ ਕਰੋ ਯਾਰ ਵੀ ਬਾਈ ਨੇ ਟੈਟੂ ਬਣਵਾਇਆ ਹੋਇਆ, ਬਾਈ ਸਿੱਧੂ ਮੂਸੇਵਾਲਾ ਦਾ ਤੇ ਸੰਜੇ ਦੱਤ ਦਾ ਟੈਟੂ ਬਣਵਾਇਆ ਹੋਇਆ। ਬਾਈ ਨੇ ਵਾਲ ਵੀ ਰੱਖਿਆ ਸੰਜੇ ਦੱਤ ਦੇ ਨਾਲ ਦੇ। ਤੇ ਆਪਾਂ ਬਾਈ ਨੂੰ ਪੁੱਛਦੇ ਆਂ, ਬਾਈ, ਸੰਜੇ ਦੱਤ ਦਾ ਟੈਟੂ ਕਿਉਂ ਬਣਵਾਇਆ ਨਾਲ?
ਆ ਗਾਣਾ ਨਹੀਂ ਆਇਆ ਸੀ ਆਪਣੇ ਗੱਭਰੂ ਤੇ ਕੇਸ ਜਿਹੜੇ ਸੰਜੇ ਦੱਤ ਦੇ।
ਅੱਛਾ।
ਤਾਂ ਕਰਕੇ ਉਹ ਵਧੀਆ ਲੱਗਿਆ, ਤਾਂ ਕਰਕੇ।
ਠੀਕ ਹੈ, ਤਾਂ ਕਰਕੇ ਦੋਨਾਂ ਦਾ ਹੀ ਬਣਵਾ ਲਿਆ।
ਦੋਨਾਂ ਦਾ।
ਗਾਣਾ ਵਧੀਆ ਲੱਗਿਆ ਤੈਨੂੰ, ਹੈਂ?
ਗਾਣਾ ਤੇ ਨਾਮ ਆ ਗਿਆ ਵਿੱਚ ਹੀ ਦਾ।
ਅੱਛਾ।
ਤਾਂ ਕਰਕੇ, ਹਾਂ।
ਠੀਕ ਹੈ ਵੀਰੇ। ਤੇ ਇੱਕ ਯਾਰ ਬਾਈ, ਤੂੰ ਐਂ ਦੱਸ, ਟੈਟੂਆਂ ਤੇ ਖਰਚਾ ਕਿੰਨਾ ਆ ਗਿਆ ਇਹਨਾਂ ਤੇ?
ਟੈਟੂਆਂ ਤੇ ਆ ਗਿਆ ਬਈ 50-60 ਹਜ਼ਾਰ ਆ ਗਿਆ, ਹਜੇ ਕੰਪਲੀਟ ਹੋਣਾ ਥੋੜਾ ਜਿਹਾ ਰਹਿੰਦਾ ਹੈ।
ਰਹਿੰਦਾ ਹਜੇ?
ਹਾਂ।
ਹਜੇ ਤਾਂ ਕੱਚਾ ਹੀ ਕਰਾਇਆ ਹੋਇਆ ਇਹ ਤਾਂ।
60,000 ਆ ਜਾਊਗਾ। ਹਾਂ ਜੀ, ਕੱਚਾ ਹੀ।
ਪੱਕਾ ਤਾਂ ਕਰਵਾਉਣਾ।
ਪੱਕਾ ਕਰਾਉਣਾ।
ਤੇ ਯਾਰ ਇੰਨੇ ਤੂੰ ਪੈਸੇ ਲਾਤੇ ਬਾਈ ਯਾਰ, ਐਡਾ ਵੱਡਾ ਫੈਨ ਆ ਬਾਈ ਦਾ ਸਿੱਧੂ ਦਾ?
ਫੈਨ ਤਾਂ ਜੀ ਹੁਣ ਦੁਨੀਆ ਸਾਰੀ ਹੈ, ਆਪਾਂ ਵੀ ਛਪਾ ਲਿਆ, ਮੈਂ ਛਪਾ ਲੈਨੇ ਆਂ।
ਠੀਕ ਹੈ, ਮਿਲ ਕੇ ਗਏ ਹੋ ਕਦੇ ਪਹਿਲਾਂ ਜਿਉਂਦੇ ਜੀ ਨੂੰ?
ਮਿਲ ਕੇ ਗਏ ਸੀ ਪਹਿਲਾਂ, ਆਪਣੇ ਚਾਰ ਪੰਜ ਗਾਣੇ ਆਏ ਸੀ ਤਾਂ ਜਦੋਂ ਆਏ ਸੀ ਮਿਲਣ, ਛੋਲੇ ਛੂਲੇ ਵੇਚਦੇ ਸੀ ਪਿੰਡਾਂ ਦੇ ਕੋਲ ਹੀ ਇੱਥੇ।
ਠੀਕ ਹੈ।
ਮਾਨਸਾ ਕੋਲੇ।
ਅੱਛਾ।
ਤਾਂ ਕਰਕੇ ਮਿਲਣ ਆ ਗਏ ਇਹਨਾਂ ਨੂੰ।
ਠੀਕ ਹੈ।
ਛੋਟੇ ਹੁੰਦੇ।
ਮਿਲ ਲਏ ਸੀਗੇ ਬਾਈ?
ਹਾਂ, ਮਿਲੇ ਸੀ ਜੀ।
ਤੇ ਅੱਜ?
ਜਾਂਦੇ ਸੀ ਕਿੱਥੇ, ਕਾਰਾਂ ਤੇ ਬਹਿ ਕੇ ਫੋਟੋਆਂ ਫਾਟੋਆਂ ਖਿੱਚਦੇ।
ਅੱਛਾ।
ਹਾਂ, ਰੁਕ ਗਏ ਸੀ।
ਠੀਕ ਹੈ, ਤੇ ਅੱਜ ਅੱਜ ਜਦੋਂ ਤੁਸੀਂ ਆਏ ਹੋ ਤੇ ਬਾਈ ਬਾਪੂ ਬਲਕੌਰ ਸਿੰਘ ਨੂੰ ਮਿਲ ਲਏ, ਮਾਤਾ ਨੂੰ ਮਿਲ ਲਏ?
ਵਧੀਆ ਸੀ ਬਾਈ। ਨਾ ਜੀ, ਮਿਲੇ ਨਹੀਂ, ਵੋਟਾਂ ਦੇ ਇਲੈਕਸ਼ਨ ਦੇ ਕਰਕੇ ਮਿਲੇ ਨਹੀਂ, ਤਾਂ ਕਰਕੇ।
ਠੀਕ ਹੈ।
ਹਾਂ।
ਤੇ ਕਿਵੇਂ ਦਾ ਸੀਗਾ ਬਾਈ ਸਿੱਧੂ ਸੁਭਾਅ, ਸਿੱਧੂ ਦਾ ਸੁਭਾਅ ਕਿਵੇਂ ਸੀ ਬਾਈ ਦਾ?
ਵਧੀਆ ਸੀ ਜੀ, ਸਾਰਿਆਂ ਨੂੰ ਮਿਲ ਲੈਂਦਾ ਸੀ, ਆਉਂਦਾ ਉਹਨੂੰ ਜਵਾਬ ਨਹੀਂ ਦਿੰਦਾ ਸੀ, ਆਏ ਨਹੀਂ ਬਾਈ ਕੋਈ ਕਰਦਾ ਨਹੀਂ ਸੀ। ਉਹ ਆਵੇ ਉਹਨੂੰ ਫੋਟੋ ਫਾਟੋ ਖਿਚਾ ਲੈਂਦਾ ਸੀ, ਵੀਡੀਓ ਵੀ ਬਣਵਾ ਲੈਂਦਾ ਸੀ।
ਠੀਕ ਹੈ।
ਤਾਂ ਕਰਕੇ ਘਮੰਡ ਨਹੀਂ ਕਰਦਾ ਸੀ ਕਦੇ।
ਸਹੀ ਗੱਲ ਹੈ। ਤੇ ਪੋਜ਼ ਤੈਨੂੰ ਕਿਹੜਾ ਵਧੀਆ ਲੱਗਦਾ ਸਿੱਧੂ ਦਾ? ਮਾਰ ਕੇ ਦਿਖਾ ਫਿਰ ਪੋਜ਼। ਥਾਪੀ। ਠੀਕ ਹੈ। ਤੇ ਹੋਰ ਬਾਈ ਕੀ ਕਹਿਣਾ ਚਾਹੇਗਾ ਜਿਹੜੇ ਦੋਸਤ ਦੇਖ ਰਹੇ ਨੇ, ਯਾਰ ਮਿੱਤਰ ਦੇਖ ਰਹੇ ਨੇ ਆਪਣੇ?
ਸਾਰੇ ਵੱਧ ਕੇ ਤੋਂ ਵੱਧ ਕੇ ਸ਼ੇਅਰ ਕਰਿਓ ਵੀਡੀਓ ਨੂੰ ਤੇ ਲਾਈਕ ਕਰਿਓ। ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਤੇ ਦੋਸਤੋ, ਵੀਰ ਦਾ ਇੰਸਟਾਗ੍ਰਾਮ ਤੇ ਅਕਾਊਂਟ ਹੈ ਬਾਈ ਦਾ, ਖੁਦ ਮਤਲਬ ਵੀਡੀਓ ਕਰਦਾਗਾ ਬਾਈ, ਸਿੱਧੂ ਦੇ ਗਾਣਿਆਂ ਤੇ ਵੀਡੀਓ ਕਰਦਾਗਾ। ਤੇ ਅਕਾਊਂਟ ਕੀ ਹੈ ਬਾਈ ਤੇਰਾ, ਨਾਮ ਕੀ ਅਕਾਊਂਟ ਦਾ?
Rameshbanjara52। ਤੇ YouTube ਤੇ ਹੈਗੀ ਆਈਡੀ ਆਪਣੀ ਰਮੇਸ਼ ਬੰਜਾਰਾ ਕੱਲਾ।
ਰਮੇਸ਼ ਬੰਜਾਰਾ।
ਹਾਂ, YouTube।
ਠੀਕ ਆ, ਤੇ ਦੋਸਤੋ ਬਾਈ ਨੂੰ ਫੋਲੋ ਕਰ ਲਿਓ ਵੱਧ ਤੋਂ ਵੱਧ। ਤੇ ਬਾਈ ਬਹੁਤ ਬਹੁਤ ਧੰਨਵਾਦ ਤੇਰਾ। ਠੀਕ।